ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਜੀ।
ਉਹ ਬਾਬੇ ਦੇ ਪ੍ਰੋਗਰਾਮ ਹੈ, ਫਿਰ ਚੱਲਣ ਦੇ।
ਹਾਂ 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 ਹਾਂ,
ਬੰਦੇ ਥੋੜੇ ਹੀ ਐ, ਬੰਦੇ ਥੋੜੇ ਹੀ ਐ।
ਬਾਈ ਜੀ ਆ ਦੇਖੋ,
ਕੋਈ ਕਿੱਥੇ ਡਰਾਈਵਰ ਕੌਣ ਹੈ ਇਹਦਾ? ਉਹ ਕਾਕਾ ਤੂੰ ਕੌਣ ਹੈ ਡਰਾਈਵਰ ਇਹਦਾ? ਤੂੰ ਹੈ? ਕਿਹਦੀ ਗੱਡੀ ਹੈ ਇਹ?
ਚੰਡੀਗੜ੍ਹ।
ਉਦੋਂ ਕਾਕਾ ਇਹ ਤੂੰ ਡਰਾਈਵਰ ਹੈ, ਤੈਨੂੰ ਵੀ ਦੇਖਣਾ ਚਾਹੀਦਾ ਵੀ ਮੇਰੀ ਗੱਡੀ ਨੂੰ ਨੰਬਰ ਪਲੇਟ ਨਹੀਂ ਲੱਗੀ ਹੋਈ ਹੈ, ਤੂੰ ਕਿੱਦਾਂ ਫੜਦੀ ਗੱਡੀ ਇਹ?
ਹਾਂਜੀ, ਉਹ ਰਾਤ ਨੂੰ ਆਂਦੀ, ਰਾਤ ਨੂੰ ਪ੍ਰੈਸ਼ਰ ਪਰ ਚੱਲਦੇ, ਮੈਨੂੰ ਕਹਿੰਦੇ ਗੇੜ।
ਨਹੀਂ ਨਹੀਂ, ਕ੍ਰੈਸ਼ਰ ਤੇ ਚੱਲਦੇ ਬੇਟਾ, ਰੋਡਾਂ ਤੇ, ਰੋਡ ਤੇ ਕਿਸੇ ਬੰਦੇ ਨੂੰ ਮਾਰ ਦੇਵੇ ਗੱਡੀ। ਇਹ ਕੀ ਨਾ ਨੰਬਰ ਪਲੇਟ ਦਾ ਹੁਣ ਮਾਲਕ ਨੇ ਸਭ ਕੁਝ ਥੋੜਾ ਲਵਾ ਕੇ ਦੇਣਾ ਤੈਨੂੰ।
ਅਸੀਂ ਗਲਤੀ ਮੰਨਦੇ, ਮੈਂ ਤਾਂ ਕਹਿੰਦੇ ਜੀ ਗਲਤ ਹੈ, ਮੈਂ ਇਹੀ ਕਹਿੰਦਾ
ਮੈਂ ਤਾਂ ਇਹਨੂੰ ਕਿਹਾ ਵੀ ਤੇਰੀ ਆਪਣੀ ਜ਼ਿੰਮੇਵਾਰੀ ਵੀ ਬਣਦੀ ਹੈ, ਤੂੰ
ਨਹੀਂ ਮਾਰ।
ਤੂੰ ਡਰਾਈਵਰ ਹੈ, ਜੇ
ਗੱਡੀ ਲੈ ਕੇ ਚੱਲ।
ਹਾਂਜੀ,
ਮਾਲਕ ਨੇ ਤੈਨੂੰ ਬਿਠਾ ਦਿੱਤਾ ਰਸਤੇ ਦੇ ਵਿੱਚ, ਨੰਬਰ ਪਲੇਟ ਡਿੱਗ ਗਈ ਹੈ ਤੇ ਤੇਰਾ ਫਰਜ਼ ਬਣਦਾ ਚੱਕ ਕੇ ਲਵਾਉਣਾ, ਨਾਲ ਲਵਾਉਣਾ।
ਨਹੀਂ ਨਹੀਂ, ਨੰਬਰ ਡਿੱਗੀ ਨਹੀਂ ਹੈ ਭਾਜੀ, ਗਲਤ ਵਰਡ ਨਾ ਯੂਜ਼ ਕਰੋ। ਨਾ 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 ਨਾ, ਗਲਤ ਨਾ, ਨੋ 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 ਨੋ, ਗੱਲ ਨੂੰ ਛੁਪਾਉਣ ਦੀ ਗੱਲ ਨਾ ਕਰੋ।
ਨਹੀਂ ਚਲੋ
ਗੱਲ ਨੰਬਰ ਪਲੇਟ ਕਿਵੇਂ ਡਿੱਗੀ ਹੈ ਦੱਸੋ ਮੈਨੂੰ, ਕਿੱਥੇ ਡਿੱਗੀ ਹੋਈ ਹੈ?
ਚਲੋ ਜ਼ਿੰਮੇਵਾਰੀ ਤੇਰੀ ਵੀ ਬਣਦੀ ਨਹੀਂ।
ਨਾ ਨਾ ਨੰਬਰ ਨਾ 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 ਹਰਮੇਸ਼ ਵੀਰ ਜੀ, ਗੱਲ ਗਲਤ ਹੈ, ਨੰਬਰ ਪਲੇਟ ਲੱਗੀ ਨਹੀਂ ਹੈਗੀ।
ਕਿੱਥੇ ਹੈ ਨੰਬਰ ਪਲੇਟ?
ਹਾਂ, ਐਵੇਂ ਗਲਤ ਗੱਲ ਨਾ ਕਰੋ।
ਨਹੀਂ ਦੂਏ ਮੁੰਡੇ ਚਲਾਉਂਦੇ ਤੇ ਦਿਹਾੜੀ ਪਰ ਜੀ ਆਏ।
ਭਰੀ ਵੀ ਹੈ ਗੱਡੀ ਇਹ?
ਨਹੀਂ ਨਹੀਂ, ਖਾਲੀ ਹੈ ਜੀ।
ਚੱਲ ਇਹਨੂੰ ਫਿਰ ਕਰ ਬੰਦ ਕਰ 207 ਚ। ਕਾਗਜ਼ ਹੈਗੇ
ਹਾਂ
ਪ੍ਰੈਸ਼ਰ ਵਾਲੇ ਪਾਉਣੇ ਜੀ ਸਾਡੇ ਕੋਲ।
ਲੈ, ਬਿਨਾਂ ਕਾਗਜ਼ ਤੇ।
ਤੇਰਾ? ਇੱਕ ਲਫਾਫ ਹੈਗਾ ਤੇਰੇ ਕੋਲ?
ਰਾਤ ਤਾਂ ਹੈਗਾ ਜੀ, ਮੇਰੇ ਬਾਹਰ ਦੇ ਲੱਗੇ ਮੈਨੂੰ ਭਰਨੇ ਨਹੀਂ, ਮੇਰਾ ਸਾਰਾ ਮੇਰੇ ਪਾਸ ਇਸ ਟਾਈਮ ਨਹੀਂ ਮੈਂ ਤਾਂ ਦਿਹਾੜੀ ਪਰ ਆਇਆ ਜੀ।
ਲਫਾਫ ਦੇ ਦਿਓ ਮੈਨੂੰ। ਨਹੀਂ, ਬਿਨਾਂ ਲਫਾਫ ਤੇ ਤੁਸੀਂ ਗੱਡੀ ਕਿੱਦਾਂ ਚਲਾਉਂਦੇ ਹੋ ਜਾਂ ਤੁਹਾਡੇ ਕੋਲ ਹੈ ਹੀ ਨਹੀਂ? ਆ ਮੈਂ ਤੈਨੂੰ ਦੱਸਾਂ, ਮੇਰੇ ਕੋਲ ਗੱਡੀ ਆ ਆਪਣੀ, ਤੈਨੂੰ ਆਪਣਾ ਲਫਾਫ ਮੈਂ ਦਿਖਾਵਾਂ?
ਨਹੀਂ, ਹਾਂਜੀ,
ਆ ਮੇਰੀ ਜੇਬ 'ਚ ਹੈ ਲਫਾਫ ਵੀ, ਆਰਸੀ ਵੀ, ਸਭ ਕੁਝ ਮੇਰੀ ਜੇਬ 'ਚ ਹੈ।
ਆ ਜਾਓ ਆ ਜਾਓ ਵੀਰੇ, ਤੁਹਾਡੀ ਸੇਫਟੀ ਲਈ ਕਰਦੇ ਪਏ ਆ। ਮੇਰੇ ਤਾਂ ਅੱਗੇ ਵੀ ਪੁਲਿਸ ਦੀ ਗੱਡੀ, ਪਿੱਛੇ ਵੀ ਪੁਲਿਸ ਦੀ ਗੱਡੀ, ਤੁਹਾਡੀ ਸੇਫਟੀ ਹੈ ਬਾਈ ਜੀ ਇਹ।
ਮੈਂ ਡਰਾਈਵਰ ਹਾਂ, ਗੱਡੀ ਚਲਾਉਂਦਾ ਮੈਂ, ਮੇਰੇ ਕੋਲ ਆਪਣਾ ਡਰਾਈਵਿੰਗ ਲਾਇਸੈਂਸ ਹੈ, ਸਭ ਕੁਝ ਹੈ, ਆਰਸੀ ਵੀ ਹੈ, ਸਭ ਕੁਝ ਰੱਖਦਾ, ਇੰਸ਼ੋਰੈਂਸ ਵੀ। ਮੈਂ ਕਿਸੇ ਦਾ ਚਲਾਨ ਕੱਟਾਂ ਤੇ ਮੈਨੂੰ ਕੋਈ ਬੰਦਾ ਪੁੱਛੇ ਵੀ ਭਾਈ ਸਾਹਿਬ ਤੁਹਾਡਾ ਹੈਗਾ? ਆਹ ਦੇਖ,
ਨਹੀਂ ਮੈਂ ਮੰਨਦਾ ਜੀ ਗੱਲ, ਮੈਂ ਤੁਹਾਨੂੰ
ਆ ਮੇਰਾ ਡਰਾਈਵਿੰਗ ਲਾਇਸੈਂਸ ਹੈ, ਮੇਰੀ ਜੇਬ 'ਚ ਹੈ, ਮੈਂ ਗੱਡੀ ਚਲਾਉਂਦਾ, ਆਰਸੀ ਵੀ ਮੇਰੀ ਜੇਬ 'ਚ ਹੈ, ਕੋਈ ਇੰਸ਼ੋਰੈਂਸ ਵੀ ਮੈਂ ਗੱਡੀ 'ਚ ਰੱਖਦਾ ਆਪਣੀ 'ਚ।
ਭਾਈ ਇਹਦੇ ਕਰੈਚ ਮੈਂ ਤੁਹਾਡੀ ਗੱਲ ਮੰਨ, ਇਹਦੇ ਕਰੈਚਰ ਵਾਸਤੇ ਰੱਖੇ ਹੋਈ, ਉਹਨੇ ਭੇਜਿਆ ਕਹਿੰਦਾ ਸਮਾਨ।
ਬਈ ਮੈਨੂੰ ਅਗਲਾ ਪੁੱਛੇ ਵੀ ਤੇਰੇ ਕੋਲ ਹੈਗੀ ਹੈ, ਮੇਰੀ ਗੱਡੀ ਦਾ ਚਲਾਨ ਲੱਗਿਆ ਕਰਨ ਤੂੰ, ਹੈਂ?
ਹਾਂ ਠੀਕ ਗੱਲ ਆ।
ਕਿਆ ਖਿਆਲ ਹੈ?
ਹਾਂਜੀ, ਮੈਂ ਮੰਨਦਾ ਜੀ ਗੱਲ ਤੁਹਾਡੀ। ਇਹਦੇ ਕਰੈਚਰ ਪਰ ਚਲਾਉਂਦੇ ਜੀ।
ਅੱਜ ਕੱਲ ਤਾਂ ਯਾਰ, ਅੱਜ ਕੱਲ ਤਾਂ ਡਿਜੀਟਲ ਸਿਸਟਮ ਹੋ ਗਿਆ। ਅੱਜ ਕੱਲ ਤਾਂ ਤੁਸੀਂ ਆਪਣਾ ਡਾਟਾ ਜਿਹੜਾ ਡਿਜੀਟਲੀ ਵੀ ਆਪਣੇ ਫੋਨ ਤੇ ਰੱਖ ਸਕਦੇ ਹੋ।
207 'ਚ ਬੰਦ ਕਰਦੇ ਰੱਖ ਕੇ। ਨੰਬਰ ਕਿੰਨਾ ਇਹਦਾ ਗੱਡੀ ਦਾ?
ਇਹ PB 65 ਜੀ BD 7369।
ਫਿਰ ਲਿਖਾਇਆ ਕਿਉਂ ਨਹੀਂ ਹੈ?
ਉਹਨੇ ਨਹੀਂ ਲਿਖਾ ਲਵਾਇਆ ਨਹੀਂ ਹੋਣਾ ਕਰੈਚਰ ਵਾਲਾ।
ਚੱਲ ਲਿਖਾ ਮੇਰੇ ਮੁੰਡੇ ਨੂੰ। ਆ ਅਭਿਸ਼ੇਕ ਭਰ ਦੇ ਚਲਾਨ। ਹੈਲੋ, ਹਾਂ ਹੁਕਮ ਕਰ ਭਾਈ। ਹਾਂ ਹਾਂਜੀ ਹਾਂਜੀ, ਇਹ ਅਭਿਸ਼ੇਕ ਭਰ ਦੇ।
ਅੱਗੇ ਪਿੱਛੇ ਵੀ ਦੇਖੋ ਵੀਰੇ, ਪਿੱਛੇ ਵੀ ਹੈ ਨਹੀਂ ਨੰਬਰ, ਕੋਈ ਪਿੱਛੇ ਨੰਬਰ ਨਹੀਂ ਆ। ਦੇਖੋ ਨਾ ਡਰਾਈਵਰ ਕੋਲ ਲਾਇਸੈਂਸ ਹੈ। ਹਾਂ, ਪਿੱਛੇ ਵੀ ਨਹੀਂ।
ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਲਾਉਂਦੇ ਲਾਪਰਵਾਹੀ ਕਰਦੇ ਆ।
ਹਾਂ, ਲਾਪਰਵਾਹੀ ਨਹੀਂ ਜੀ, ਇਹ ਜਾਣ ਕੇ ਹੈ, ਇਹ ਜਾਣ ਕੇ ਇਹ ਕੰਮ ਹੀ ਇਹ ਤਰੀਕਾ ਹੈ ਤੇ ਸ਼ਰੇਆਮ ਜੇ ਇਦਾਂ ਚੱਲੂਗਾ ਤੇ ਕਿਵੇਂ ਗੱਲ ਬਣੂਗੀ ਜੀ ਇਹ?
ਗੱਡੀ ਇਹ ਗਲਤ ਆ ਗੱਡੀ ਵੀ, ਇਹ ਮਾਈਨਿੰਗ ਵਾਲੀ ਗੱਡੀ ਹੈ, ਇਹ ਰੋਡ ਤੇ ਚੜ੍ਹ ਨਹੀਂ ਸਕਦੀ।
ਹਾਂ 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 ਹਾਂ
ਇਹ ਗੱਡੀ ਰੋਡ ਤੇ ਚੜ੍ਹ ਨਹੀਂ ਸਕਦੀ, ਜਿਹੜੀ ਟਾਇਰ ਆ ਨਾ ਜੀ, ਇਹ ਨਹੀਂ ਚੜ੍ਹ ਸਕਦੀ ਇਹ।
ਹਾਂ ਨੇ
ਇਹ ਮਾਈਨਿੰਗ
ਭਾਜੀ, ਐਕਸੀਡੈਂਟ ਕਿੰਨਾ ਹੁੰਦੇ ਆ, ਡੈਥ ਕਿਹਦੇ ਨਾਲ ਹੁੰਦੀ ਆ? ਰੋਡ ਐਕਸੀਡੈਂਟਸ ਇਹੀ ਹੈ।
ਗੱਡੀ ਮਾਈਨਿੰਗ ਵਾਲੀ ਹੈ ਇਹ ਪਾਣੀ 'ਚ ਚੱਲਦੇ ਹੁੰਦੇ ਨਾ ਟਾਇਰ, ਉਹ
ਹਾਂ, ਬਿਲਕੁਲ ਬਿਲਕੁਲ।
ਰੋਡ ਤੇ ਚੱਲਣ ਵਾਲੇ ਟਾਇਰ ਨਹੀਂ ਹੈ, ਰੋਡ ਤੇ ਚੱਲਣ ਵਾਲੇ ਟਾਇਰ ਨਹੀਂ ਹੈ, ਪਾਣੀ ਚੱਲਣ ਵਾਲੇ ਹੀ।
ਹਾਂ ਹਾਂ
ਚੱਲ ਠੀਕ ਹੈ।
ਤੂੰ ਇਹਨੂੰ ਬੰਦ ਕਰਕੇ ਫਟਾਫਟ ਭਰ ਦੇ ਇਹਨੂੰ।
ਭਾਜੀ, ਚਲਾਨ ਇਹਦੇ ਮਾਲਕ ਦਾ ਭਰੋ।
ਕਿਆ ਡਰਾਈਵਰ
ਇਹ ਤਾਂ ਵਿਚਾਰਾ ਦਿਹਾੜੀਦਾਰ ਡਰਾਈਵਰ ਹੈ, ਇਹਦੇ ਤੇ FIR ਦਰਜ ਕਿਵੇਂ ਹੋਊਗੀ? ਇਹਦੇ ਮਾਲਕ ਤੇ ਭਰੋ ਜੀ FIR। That has to be registered against the complaint has to be registered against the owner. ਉਹ ਤਾਂ ਆਪਣੇ ਮੂੰਹੋਂ ਕਹਿ ਰਿਹਾ ਵੀ ਮੈਂ ਇਹਦਾ ਦਿਹਾੜੀਦਾਰ ਬੰਦਾ ਆ।
ਆਈ ਇਹ ਦਿਹਾੜੀ ਦੇ ਸਾਡੇ ਸਾਰਾ ਕੰਮ ਕਾਰ ਖਰਾਬ ਹੋ।
ਫਿਰ ਇਹਦੇ ਓਨਰ ਦਾ ਭਰੋ ਜੀ ਚਲਾਨ।
ਭਰ ਦੇ, ਮਾਲਕ ਦਾ ਨਾਂ ਪੁੱਛ ਕੇ ਨੰਬਰ ਭਰ ਭਰ ਕੇ ਭਰ ਦੇ।
10 ਵੀ
ਹੈਲੋ
ਇਹ ਵੀ ਡਰਾਈਵਰ ਵੀ ਨਾਲ ਭਰ ਹੋਣਾ, ਕਿਉਂਕਿ ਇਹ ਨਾਲ
ਨਹੀਂ ਨਹੀਂ, ਨਾਲ ਭਰੋ ਸਰ, ਇਹ ਜ਼ਿੰਮੇਵਾਰ ਹੈ ਆਪ।
ਵਾਪਸ ਹੋ ਗਿਆ ਹੈ।
ਉਹ ਗੱਡੀ ਦਾ ਦੂਜੀ ਦਾ ਬੌਂਡ ਤੇ ਰੱਖ ਲੈ। ਇੱਥੇ ਕਾਕਾ ਨਾ ਸਪੈਸ਼ਲ ਕਾਲਮ ਬਣਿਆ ਹੁੰਦਾ 207 MB act, motor vehicle act 207, under section 207 MB act.
ਕਿਆ ਨਾਮ? ਵਾਨਿਸ਼, ਵਾਨਿਸ਼। ਹਾਂਜੀ।
ਇੱਥੇ ਲਿਖ ਥੱਲੇ ਐਨੀ ਵਰਕਿੰਗ ਡੇ, ਬਈ ਕੰਮਕਾਰ ਵਾਲੇ ਦਿਨ ਜਦ ਮਰਜੀ, ਐਨੀ ਵਰਕਿੰਗ ਡੇ। ਇੱਥੇ ਨੰਬਰ ਭਰਾਤਾ ਗੱਡੀ ਦਾ ਇਹਨੇ?
PB 65 GD।
ਹਾਂ, ਭਰ ਨੰਬਰ ਗੱਡੀ ਦਾ ਇੱਥੇ ਭਰ, ਇੱਥੇ ਇਹਦਾ ਭਰਿਆ ਮੈਂ ਚਲਾਨ ਪਹਿਲਾਂ।
ਬਾਈ ਜੀ, ਇਹਦੇ ਗੱਡੀ ਦੇ ਕੋਈ ਕਾਗਜ਼ ਨਹੀਂ ਤੁਹਾਡੇ ਕੋਲ?
65 ਵੀਡੀ ਕਹਿੰਦਾ ਨੰਬਰ ਠੀਕ ਕਰ
ਕੋਈ ਕਾਗਜ਼ ਨਹੀਂ ਹੈ ਜੀ,
ਸਾਡੇ ਭਾਈ ਕ੍ਰੇਚਰ ਵਾਲੇ ਚਲਾਉਂਦੇ
ਜਾ, ਕਿਹਦਾ ਭਰਿਆ ਵਾ ਇਹ?
ਪਤਾ ਨਹੀਂ, ਪਹਿਲਾਂ ਹੀ ਭਰਿਆ ਹੋਇਆ।
ਜੇ
ਨਹੀਂ ਨਹੀਂ, ਕਾਗਜ਼ ਕੋਈ ਨਹੀਂ ਅੰਦਰ ਪਿਆ ਗੱਡੀ ਦੇ
ਨੰਬਰ ਕਹਿੰਦਾ ਚੈੱਕ ਕਰ
ਅੰਦਰ ਨਹੀਂ ਰੱਖਿਆ ਮੈਨੂੰ ਕੋਈ ਵੀ,
ਪਹਿਲਾਂ ਹੀ ਭਰਿਆ।
ਹੈ।
ਅੰਦਰ ਨਹੀਂ ਕੋਈ ਰੱਖਿਆ।
ਇਹ ਪਹਿਲਾਂ ਹੀ ਭਰਿਆ ਹੋਇਆ।
ਵਿਦਆਊਟ ਕਾਗਜ਼ ਤੋਂ ਹੈ ਜੀ।
ਹਾਂ ਹਾਂ,
ਇਹਦੇ ਪਰੇ ਭਰ ਫਿਰ ਹੁਣ, ਇਹਦੇ ਪਰੇ ਭਰ, ਕਿਉਂਕਿ ਇੱਥੇ ਫੇਰ ਕਟਿੰਗ ਹੋ ਜਾਣੀ ਨੰਬਰ ਦੀ ਅੱਗੇ ਪਿੱਛੇ। ਇਹਦੇ ਪਰੇ ਭਰ ਦੂਜੇ ਪਾਸੇ।
ਬੋਲ ਬਈ, ਨੰਬਰ ਬੋਲ ਇੱਧਰ।
PB 65 BD PB 65 BD 7369।
Amrik ਕਿਹੜਾ ਡਰਾਈਵਰ ਹੈ?
73।
ਚੱਲ ਗੱਡੀ ਮੋੜ ਬਈ।
ਨਾਮ ਬੋਲ ਮਾਲਕ ਦਾ।
ਇਹ ਮੇਰਾ ਜੀ ਸੁਖਵਿੰਦਰ ਸਿੰਘ ਮਾਲਕ ਬਨੀਸ਼ ਧੁਰੀਆ, ਬਨੀਸ਼ ਧੁਰੀਆ, ਬਾਨੀਸ਼ ਧੁਰੀਆ, VANISH।
ਮਾਲਕ। ਕਿਆ? ਧੂਰੀਆ। ਬਾਣੀ ਧੂਰੀਆ।
ਉਹ ਵੀ ਕਿਸੇ ਡਰਾਈਵਰ ਦਾ ਨਾ ਲਿਖਾ ਦਿਓ ਵਿਚਾਰੇ ਦਾ, ਮਾਲਕ ਦਾ ਹੀ ਲਿਖਾਇਓ।
ਹਾਂਜੀ, ਧੁਰੀਆ ਨਹੀਂ ਮਾਲਕ ਹੈ ਜੀ, ਮਾਲਕ ਹੈ ਜੀ।
ਇੱਕ ਆਪਣਾ ਫਾਦਰ ਨੇਮ ਐਡਰੈਸ ਕਿਆ ਜੀ?
ਇੱਕ ਦੋ ਹੈ ਜੀ ਮਾਲਕ ਭਾਈ।
ਐਡਰੈਸ।
ਐਡਰੈਸ ਜਲਾਲਾਬਾਦ ਤੋਂ, ਚੰਡੀਗੜ੍ਹ ਸਟੋਨ ਕ੍ਰੈਸ਼ਰ ਦੇ ਨਾਂ ਤੇ ਜੀ ਗੱਡੀ ਦਾ।
ਉਹ ਤੂੰ ਮਾਲਕ ਦਾ ਨਾਂ ਭਰ।
ਹਾਂਜੀ, ਮਾਲਕ ਦਾ।
ਚੰਡੀਗੜ੍ਹ ਸਟੋਨ ਕਰਿਆ, 40 ਬੰਦੇ ਬੈਠੇ ਇੱਥੇ।
ਹਾਂਜੀ,
ਠੀਕ ਗੱਲ ਹੈ।
ਹਾਂ,
ਨੰਬਰ ਹੈਗਾ ਉਹਦਾ?
ਮਾਲਕ ਪਤਾ
ਮੋਬਾਈਲ ਨੰਬਰ ਇਹਦਾ ਜਿਹੜਾ ਮੌਕੇ ਤੇ ਹੈਗਾ, ਇਹਦਾ ਭਰ ਦੇ ਮੋਬਾਈਲ ਨੰਬਰ।
ਬੋਲ ਨੰਬਰ, ਬੋਲ ਨੰਬਰ ਆਪਣਾ।
ਹਾਂ,
ਮੇਰੀ ਤੇ 76 528
76
528 38 228
ਆ ਗਏ ਧਨਵਾ ਸਾਹਿਬ,
30 2।
228 28।
ਕੌਣ ਜੀ?
ਨਵਾਂ ਮੁੰਡਾ ਪ੍ਰੋਬੇਸ਼ਨਰ ਹੈ ਭੋਵਾਲ ਦਾ। ਇਹ ਵੀ ਇਹ ਬਜਰੂੜ ਦਾ ਹੈ, ਸੁਣ ਤਾਂ ਮੁੰਡਾ।
ਅੱਛਾ, ਵੈਰੀ ਨਾਈਸ ਭਾਜੀ, ਵੈਰੀ ਨਾਈਸ। ਚਲੋ ਆਪਣੇ ਇਲਾਕੇ ਦੇ ਬੱਚੇ ਆਉਣ ਜੀ ਅੱਗੇ, ਇਸ ਤੋਂ ਉੱਤੇ ਕੀ।
ਹੋਰ ਹੋਰ ਉਹ ਭੋਵਾਲ ਦਾ, ਇਹ ਬਜਰੂੜ ਦਾ, ਮੇਰਾ ਗੁਆਂਢੀ ਹੀ ਹੈ ਇਹ।
ਅੱਛਾ ਹਾਂ
ਕੋਈ ਨੰਬਰ, ਕੋਈ ਡਾਕੂਮੈਂਟ ਨਹੀਂ ਹੈਗਾ, ਉਹ ਵੀ ਟਿਕ ਕਰ ਦੋ ਉਹਨੂੰ, ਕੋਈ ਡਾਕੂਮੈਂਟ
ਭਾਜੀ, ਇਹਦਾ ਟਿਕ ਕਰੋ ਜੀ।
ਲੇਕਿਨ ਤਾਂ 200।
ਹੋ ਗਿਆ।
ਐਸਐਚਓ ਸਾਹਿਬ।
ਸਤਿ ਸ਼੍ਰੀ ਅਕਾਲ ਵੀਰੇ। Hello hello hello. ਹਾਂਜੀ ਵੀਰੇ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਹਾਂਜੀ।
ਠੀਕ ਹੋ?
ਹਾਂਜੀ।
ਕਿੱਥੋਂ
ਮੈਂ
ਹੈ? ਤੁਹਾਡਾ ਨੰਬਰ ਪਲੇਟ ਨਹੀਂ ਹੈਗੀ ਗੱਡੀ ਦੇ ਅੱਗੇ ਪਿੱਛੇ
ਕ੍ਰੈਸ਼ਰ ਵਾਲੀ ਨਹੀਂ ਗੱਡੀ ਦਾ ਦਿਹਾੜੀ, ਕ੍ਰੈਸ਼ਰ ਵਾਲੀ ਗੱਡੀ ਦਾ ਦਿਹਾੜੀ,
ਹੈ? ਲਾ ਜਰਾ ਪਲੇਟ ਸਾਹਿਬ। ਇਹਦਾ ਨੰਬਰ ਪਲੇਟ ਕਿਉਂ ਨਹੀਂ ਲਾਉਂਦੇ?
ਕ੍ਰੈਸ਼ਰ ਵਾਲੀ ਦੀ ਦਿਹਾੜੀ ਬੁਰਾਈ, ਰਾਤ ਨੂੰ ਆਉਂਦੇ ਤੇ ਦਿਹਾੜੀਆਂ ਬੁਰਾਉਂਦੇ ਕਦੇ ਕਦੇ।
ਅੱਗੇ ਪਿੱਛੇ ਦਿਖਾ ਦੇ ਦੋਨੋਂ ਸਾਈਡਾਂ ਫੋਟੋ ਲੈ।
ਆ ਦੇ ਲੈ ਇੱਥੇ ਆ ਦਿਖਾ, ਇਹਨਾਂ ਦਾ ਨੰਬਰ ਹੈ ਨਹੀਂ ਇੱਥੇ। ਪਿੱਛੇ ਵੀ ਦੇਖ। ਮਾਰਨਿੰਗ ਵੀਰੇ। ਵੀਰੇ, ਆ ਇੱਕ ਚੱਜ ਚੌਂਕ ਤੁਹਾਡੀ ਪੁਲਿਸ ਚੌਕੀ ਨੂੰ ਮਾਰ ਕੇ ਮੈਂ ਮੇਰਾ ਕੋਈ ਕਸੂਰ ਨਹੀਂ ਹੈ, ਮਾਲਕ ਦਾ ਕਸੂਰ ਹੈ, ਮਾਲਕ ਦਾ ਹੈਗਾ ਹੈ ਸਾਰਾ। ਹਾਂ, ਯੈਸ ਯੈਸ ਯੈਸ। ਆ ਦੇਖੋ ਜੀ ਯਾਰ, ਨੰਬਰ ਤੇ ਲਵਾਓ ਭਰਾ।
ਇਹ ਦਿਹਾੜੀ ਬੁਰਾਉਂਦੇ ਜੀ ਸਾਡੇ, ਅਸੀਂ ਰਾਤ ਨੂੰ ਆਉਂਦੇ ਨਾਈਟ ਨੂੰ।
ਅਰੇ ਕੁੱਤਿਓ, ਤੁਹਾਨੂੰ ਨਾ ਤੁਹਾਡਾ ਇਹ ਨੁਕਸਾਨ ਕਰਦੇ ਆ।
ਮੈਂ ਇਹ
ਤੁਹਾਡੀ ਜਦੋਂ ਤੁਸੀਂ ਚਲਾਉਂਦੇ, ਤੁਹਾਡੀ ਆਪਣੀ ਜ਼ਿੰਮੇਵਾਰੀ ਹੈ।
ਇਹ ਸਮਾਨ ਛੱਡ ਕੇ ਆਏ ਕ੍ਰੈਸ਼ਰ ਦਾ ਸਾਡਾ ਆਪਣਾ ਮਸ਼ੀਨ ਦੀ ਪੱਥਰ ਪੁੱਥਰ ਅਗੰਪਰ ਛੱਡ ਗਿਆ। ਇਹ ਕ੍ਰੈਸ਼ਰ ਤੇ ਜਾਂਦੀ ਹੈ।
ਕਿਹਦੇ ਕਰੈਸ਼ਰ, ਕਿਹਦੇ ਕਰੈਸ਼ਰ ਛੱਡ ਗਏ
ਇਹ ਚੰਡੀਗੜ੍ਹ ਨਹੀਂ, ਅੱਛਾ ਵਰਕਸ਼ਾਪ 'ਚ ਛੱਡ ਗਿਆ ਕ੍ਰੈਸ਼ਰ।
ਯਾਰ? ਤੂੰ ਝੂਠ ਬੋਲੀ ਜਾਂਦਾ ਸਾਨੂੰ ਯਾਰ।
ਮੈਂ ਕਿਹਾ ਤੇਰੇ ਨਾਲ
ਹੁਣ ਤੂੰ ਚੰਡੀਗੜ੍ਹ ਕਰੈਸ਼ਰ ਕਹਿੰਦਾ, ਹੁਣ ਇੱਕ ਉਹਨੇ
ਚੰਡੀਗੜ੍ਹ ਕ੍ਰੈਸ਼ਰ ਤੇ ਆਏ ਜੀ।
ਨਹੀਂ, ਕ੍ਰੈਸ਼ਰ ਕਿਹਦਾ, ਮਾਲਕ ਕੌਣ ਹੈ?
ਵਰਕਸ਼ਾਪ ਬਣਾਤੀ, ਇੱਕ ਉਹਨੇ ਵਰਕਸ਼ਾਪ ਬਣਾਤੀ।
ਇਹ ਜਨਾਨਾ ਬਣਾਤੇ ਉਹ ਧੂਰੀ ਆਪਾਂ ਧੂਰੀ ਆ ਆ ਤੱਕ ਜੀ
ਤੁਸੀਂ ਉਹਨਾਂ ਦਾ ਕੰਮ ਕਰਦੇ ਹੈ? ਕਿੱਥੋਂ ਦੇ ਮਾਲਕ ਹੈ?
ਜਲਾਲਾਬਾਦ।
ਜਲਾਲਾਬਾਦ।
ਤੇ ਯਾਰ ਨੰਬਰ ਤੇ ਲਵਾਉਣਾ ਚਾਹੀਦਾ ਕਿ ਨਹੀਂ ਲਵਾਉਣਾ ਚਾਹੀਦਾ
ਨਹੀਂ ਤਾਂ ਬੋਲਣਾ ਤਾਂ
ਹੈ? ਦੱਸ ਯਾਰ, ਚੰਗੀ ਗੱਲ ਹੈ।
ਮੈਂ ਤਾਂ ਗੱਡੀ
ਕਿਉਂ ਭਾਜੀ ਹੈ? ਰਾਤ ਬਰਾਤੇ ਕਿਸੇ ਨੇ ਵੀ ਸੱਟ ਚੋਟ ਲਾ ਕੇ ਚੱਲ ਜਾਣ ਤੇ ਕਿਵੇਂ ਬਣੂਗੀ ਗੱਲ?
ਕਿਆ ਪ੍ਰੂਫ, ਕਿਆ ਵੇਖਣਾ ਜੀ?
ਕਿਉਂ ਭਾਈ ਜੀ? ਹੈ ਦੇਖੋ, ਆ ਅੱਗੇ ਨਾ ਨੰਬਰ, ਅੱਗੇ ਵੀ ਨੰਬਰ ਨਹੀਂ, ਕੋਈ ਪਿੱਛੇ ਨੰਬਰ ਨਹੀਂ। ਇੱਧਰ ਰੱਖ ਲਓ ਯਾਰ, ਇਹ ਘੱਟੋ ਘੱਟ ਕੋਈ ਰੂਲ ਰੈਗੂਲੇਸ਼ਨ ਤਾਂ ਹੋਵੇ ਹੈ।
ਨਹੀਂ, ਗਲਤ ਆਈ ਤਾਂ ਕਹਿੰਦੇ ਗਲਤ ਆ, ਕਰੈਚਰ ਵਾਲਾ ਚਾਹੀਦਾ ਜੀ।
ਹਾਂ
ਦਾ ਮੁੰਡਾ ਮਾਰ ਕੇ ਆਜਮਪੁਰ, ਵਿਚਾਰੇ ਦੀਆਂ ਹੱਡੀਆਂ ਇਕੱਠੀਆਂ ਕੀਤੀਆਂ ਲੋਕਾਂ ਨੇ, ਉਹ ਨੰਬਰ ਹੀ ਨਹੀਂ ਸੀ, ਇਸੇ ਕਰਕੇ ਪਤਾ ਨਹੀਂ ਲੱਗਿਆ।
ਹੈ, ਹਾਂ, ਆਹ ਦੇਖੋ ਭਾਈ ਜੀ,
ਅੱਜ ਤੱਕ ਬੰਦਾ ਆਇਡੈਂਟੀਫਾਈ ਨਹੀਂ ਹੋਇਆ ਬੰਦਾ।
ਨਹੀਂ ਤੁਸੀਂ ਚਲਾਉਣੇ ਆ। ਅੱਛਾ, ਤੂੰ ਤਾਂ ਹੈ ਵੀ ਸਾਡੇ ਇਲਾਕੇ ਚੋਂ ਯਾਰ, ਜੇ ਕਿਸੇ ਦਾ ਐਕਸੀਡੈਂਟ ਹੋ ਜਾਏ, ਕੋਈ ਕੁਛ ਹੋ ਜਾਏ ਬਾਈ ਜੀ, ਕਿਵੇਂ ਹੋਊਗਾ ਦੱਸੋ ਮੈਨੂੰ? ਇਹ ਹੋ ਸਕਦਾ ਹੈ? ਹਾਂ,
ਗਲਤ ਹੈ ਜੀ ਕਹਿੰਦੇ। ਨਹੀਂ, ਆਹੀ ਤਾਂ ਕਹਿੰਦੇ ਜੀ ਗਲਤ ਹੈ, ਅਸੀਂ ਤਾਂ ਕਹਿੰਦੇ ਆ।
ਨਹੀਂ, ਇਹ ਤਾਂ ਮੰਨਦਾ ਗਲਤੀ, ਪਰ ਮੈਂ ਤੇ ਇਹ ਗੱਲ ਕਹਿਣਾ ਵੀ ਯਾਰ ਘੱਟੋ ਘੱਟ ਉਹ ਤਾਂ ਹੋਵੇ, ਬਿਨਾਂ ਨੰਬਰ ਤੇ ਗੱਡੀ ਲਈ ਫਿਰਦੇ ਮਾਲਕ ਇੰਨਾ ਕੁ ਤਾਂ ਚੱਲਦਾ। ਉਹਨਾਂ ਐਸਐਚਓ ਸਾਹਿਬ ਨੂੰ ਲਾ ਟੈਲੀਫੋਨ ਜਰਾ, ਮੇਰੀ ਗੱਲ ਕਰਾਓ। ਫੜਿਆ ਚਾਚ ਚੌਂਕ 'ਚ, ਨਾ ਅੱਗੇ ਨੰਬਰ ਹੈ ਨਾ ਪਿੱਛੇ ਨੰਬਰ ਹੈ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਫੋਨ ਕਰਤਾ ਮੈਂ, ਆਓ ਇਹਦਾ ਚਲਾਨ ਕੱਟੋ, ਪਰਚਾ ਦਿਓ। ਕਿੱਥੇ ਹੈ, ਕਿੱਥੇ ਹੋ ਜੀ? ਹਾਂ, ਅੱਛਾ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਬਾਈ ਜੀ, ਠੀਕ ਹੋ? ਹਰਮੇਸ਼ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆ ਚੌਂਕ 'ਚ ਨਾ ਇੱਕ ਘੁੰਮਦਾ ਆ ਤੁਹਾਡਾ ਟਿੱਪਰ ਜਿਹੜਾ ਹੈਗਾ ਜੀ, ਨਾ ਇਹਦੇ ਅੱਗੇ ਨੰਬਰ ਹੈ ਨਾ ਪਿੱਛੇ ਨੰਬਰ ਹੈ। ਨਹੀਂ, ਕਿਸੇ ਨੇ ਚੌਂਕੀ ਚੋਂ ਬੰਦਾ ਭੇਜੋ, ਕਾਰਵਾਈ ਤਾਂ ਕਰੇ। ਮੈਂ ਹਾਂ ਵੀਰ, ਇਹਨੂੰ ਭੇਜੋ ਇੱਥੇ, ਘੱਟੋ ਘੱਟ ਕਾਰਵਾਈ ਤਾਂ ਕਰੇ। ਤੁਸੀਂ ਇੱਕ ਗੱਲ ਦੇਖੋ ਨਾ, ਜੇ ਕੱਲ ਨੂੰ ਇਹਦੇ ਨਾਲ ਭਾਜੀ, ਇਹ ਤਾਂ ਦਿਨ ਦਿਹਾੜੇ ਬਿਨਾਂ ਨੰਬਰ ਤੇ ਗੱਡੀ ਚੱਲ ਰਹੀ ਹੈ, ਤੇ ਜੇ ਕੱਲ ਨੂੰ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਤਾਂ ਕੀ ਕਲੇਮ ਹੋਊਗਾ ਜੀ, ਮੈਨੂੰ ਦੱਸੋ। Thank you, thank. ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਈ ਜੀ, ਠੀਕ ਹੋ? ਹਰਮੇਸ਼ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆ ਚੌਂਕ 'ਚ ਨਾ ਇੱਕ ਘੁੰਮਦਾ ਆ ਤੁਹਾਡਾ ਟਿੱਪਰ ਜਿਹੜਾ ਹੈਗਾ ਜੀ, ਨਾ ਇਹਦੇ ਅੱਗੇ ਨੰਬਰ ਹੈ ਨਾ ਪਿੱਛੇ ਨੰਬਰ ਹੈ।
ਨਹੀਂ, ਕਿਸੇ ਦੇ ਚੌਂਕੀ ਚਾਰ ਚੌਂਕੀ ਚੋਂ ਬੰਦਾ ਭੇਜੋ, ਕਾਰਵਾਈ ਤਾਂ ਕਰੇ। ਮੈਂ ਹਾਂ ਵੀਰ, ਇਹਨੂੰ ਭੇਜੋ ਇੱਥੇ, ਘੱਟੋ ਘੱਟ ਕਾਰਵਾਈ ਤਾਂ ਕਰੇ। ਤੁਸੀਂ ਇੱਕ ਗੱਲ ਦੇਖੋ ਨਾ, ਜੇ ਕੱਲ ਨੂੰ ਇਹਦੇ ਨਾਲ ਭਾਜੀ, ਇਹ ਤਾਂ ਦਿਨ ਦਿਹਾੜੇ ਬਿਨਾਂ ਨੰਬਰ ਦੇ ਗੱਡੀ ਚੱਲ ਰਹੀ ਹੈ, ਤੇ ਜੇ ਕੱਲ ਨੂੰ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਤਾਂ ਕੀ ਕਲੇਮ ਹੋਊਗਾ ਜੀ, ਮੈਨੂੰ ਦੱਸੋ। Thank you, thank hello. ਹਾਂਜੀ ਵੀਰੇ, ਮੈਂ ਕਿਹਾ ਵੀਰ, ਮੈਂ ਨਾ ਚੱਜ ਚੌਂਕ ਖੜਾ ਆ। ਹੈਲੋ, ਮੈਂ ਕਿਹਾ ਵੀਰ, ਮੈਂ ਚੱਜ ਚੌਂਕ ਖੜਾ ਆ, ਤੁਹਾਡੇ ਇੱਥੇ ਟਿੱਪਰ ਦਾ ਆ ਇੱਕ ਟਿੱਪਰ ਹੈਗਾ, ਨਾ ਇਹਦੇ ਅੱਗੇ ਨੰਬਰ ਪਲੇਟ ਹੈ, ਨਾ ਇਹਦੇ ਪਿੱਛੇ ਨੰਬਰ ਪਲੇਟ ਹੈ। ਹੈਲੋ, ਹੈਲੋ, ਮੋਬਾਈਲ ਡਾਟਾ ਇਹ ਤੇ ਬੰਦ ਹੋਇਆ ਪਿਆ ਆ।